ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ Amritsar time TV news।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨੈਸ਼ਨਲ ਸੈਕਟਰੀ ਬਲਕਾਰ ਸਿੰਘ ਜੀ ਵਡਾਲਾ, ਚੈਅਰਮੈਨ ਪੰਜਾਬ। ਅੱਜ ਮੈਂ ਸਾਡੇ ਸਤਿਕਾਰਯੋਗ ਰਾਜਾ ਮਨਿੰਦਰ ਜੀ ਵੜਿੰਗ ਸਾਹਿਬ, ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਦੱਸਣਾ ਚਾਹੁੰਦਾ ਕਿ ਰਾਜਾ ਵੜਿੰਗ ਸਾਹਿਬ ਨੇ ਜੋ ਚੰਗੇ ਕੰਮ ਕੀਤੇ ਹਨ, ਉਹਨਾਂ ਦਾ ਸਿਹਰਾ ਅੱਜ ਰਾਜਾ ਵੜਿੰਗ ਸਾਹਿਬ ਦੀਆਂ ਪ੍ਰਾਪਤੀਆਂ ਨੂੰ ਜਾਂਦਾ। 2022 ਦੀ ਚੋਣ ਹੋਈ ਤੇ ਕਾਂਗਰਸ ਪਾਰਟੀ ਨੂੰ ਕੇਵਲ 18 ਸੀਟਾਂ ਮਿਲੀਆਂ। ਜਦੋਂ ਲੋਕ ਸਭਾ ਦੀਆਂ ਚੋਣਾਂ ਆਈਆਂ, ਸਾਡੇ ਪੰਜਾਬ ਦੀ ਟੀਮ ਨੇ ਕਾਂਗਰਸ ਪਾਰਟੀ ਦੇ ਚੰਗੀ ਜਿੱਤ ਪ੍ਰਾਪਤ ਕੀਤੀ, ਜਿਨ੍ਹਾਂ ਵਿੱਚ ਰਾਜਾ ਵੜਿੰਗ ਖੁਦ ਐਮਪੀ ਸਾਹਿਬਾਨ ਸਨ। ਉਹਨਾਂ ਨੇ 7 ਸੀਟਾਂ ਜਿੱਤੀਆਂ ਅਤੇ ਪੰਜਾਬ ਨੂੰ ਕਾਂਗਰਸ ਵਿੱਚ ਜਾਨ ਪਾਈ। ਉਸੇ ਬਦੌਲਤ ਰਾਜਾ ਵੜਿੰਗ ਜੀ ਬੜੇ ਮਿਹਨਤੀ ਅਤੇ ਸੂਝਵਾਨ ਹਨ। ਦਿਨ ਰਾਤ ਹਰ ਵਰਕਰ, ਹਰ ਕਾਂਗਰਸੀ ਦੀ ਆਵਾਜ਼ ਸੁਣਦੇ ਹਨ ਅਤੇ ਲੋਕਾਂ ਦੇ ਕੰਮ ਕਰਦੇ ਹਨ। ਮੈਂ ਅੱਜ ਆਲ ਇੰਡੀਆ ਦੇ ਨੈਸ਼ਨਲ ਸੈਕਟਰੀ ਅਤੇ ਪੰਜਾਬ ਦੇ ਇੰਚਾਰਜ ਸਾਹਿਬ ਸ਼੍ਰੀ ਭੂਪੇਸ਼ ਬਘੇਲ ਜੀ ਨੂੰ ਬੇਨਤੀ ਕਰਦਾ ਕਿ ਸਾਨੂੰ ਰਾਜਾ ਵੜਿੰਗ ਸਾਹਿਬ ਵਰਗੇ ਪ੍ਰਧਾਨ ਨਹੀਂ ਮਿਲਣੇ, ਕਿਉਂਕਿ ਇਹਨਾਂ ਨੇ ਲੋਕ ਸਭਾ ਦੇ ਵਿੱਚ 7 ਸੀਟਾਂ ਜਿੱਤ ਕੇ ਕਾਂਗਰਸ ਦੇ ਵਿੱਚ ਜਾਨ ਪਾਈ ਤੇ ਬਾਅਦਾਂ ਜਦੋਂ ਚਾਰੋਂ ਸੀਟਾਂ ਤੇ ਵਿਧਾਨ ਸਭਾ ਦੀ ਤੇ ਚੋਣ ਹੋਈ, ਉਦੋਂ ਸਾਡੀ ਪਾਰਟੀ ਦੇ ਵਿੱਚੋਂ ਬੰਦਿਆਂ ਨੇ ਹੀ ਸੀਟਾਂ ਹਰਾਈਆਂ। ਪਰ ਅੱਜ ਰਾਜਾ ਵੜਿੰਗ ਜੀ ਹੁਣ ਅੱਜ ਵੀ ਬੜੀ ਮਿਹਨਤ ਕਰ ਰਹੇ ਹਨ। ਸਾਡੇ ਪੰਜਾਬ ਦੇ ਤਿੰਨਾਂ ਬੰਦਿਆਂ ਦੀ ਜੋੜੀ ਅਤੇ ਸਾਰੀ ਕਾਂਗਰਸ ਟੀਮ ਉਹਨਾਂ ਦੇ ਨਾਲ ਵਾ, ਜਿਨ੍ਹਾਂ ਵਿੱਚ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸਾਡੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਤੇ ਉਹਨਾਂ ਦੇ ਨਾਲ ਨੈਸ਼ਨਲ ਸੈਕਟਰੀ ਅਤੇ ਰਾਜਸਥਾਨ ਦੇ ਇੰਚਾਰਜ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਅਤੇ ਪੰਜਾਬ ਦੀ ਟੀਮ, ਜਿਨ੍ਹਾਂ ਵਿੱਚ ਚਰਨਜੀਤ ਸਿੰਘ ਚੰਨੀ ਅਤੇ ਸਰਦਾਰ ਪ੍ਰਗਟ ਸਿੰਘ ਵੀ, ਰਾਣਾ ਗੁਰਜੀਤ ਅਤੇ ਹੋਰ ਚੋਟੀ ਦੇ ਲੀਡਰ ਹਨ। ਜੇਕਰ ਇਹ ਸਾਰਾ ਅੱਜ ਮੈਂ ਜੇਕਰ ਸਾਰੇ ਕਾਂਗਰਸੀ ਇਕੱਠੇ ਹੋਣ, ਅੱਜ ਮੈਂ ਆਲ ਇੰਡੀਆ ਕਾਂਗਰਸ ਕਮੇਟੀ ਨੂੰ ਸ੍ਰੀ ਰਾਹੁਲ ਗਾਂਧੀ ਜੀ, ਵਿਰੋਧੀ ਧਿਰ ਦੇ ਨੇਤਾ ਸਾਹਿਬਾਨ ਅਤੇ ਪ੍ਰਿਯੰਕਾ ਗਾਂਧੀ ਜੀ, ਐਮਪੀ ਤੇ ਨੈਸ਼ਨਲ ਸੈਕਟਰੀ ਅਤੇ ਸਾਡੇ ਮਾਨਯੋਗ ਸ਼੍ਰੀਮਤੀ ਸੋਨੀਆ ਗਾਂਧੀ ਜੀ ਅਤੇ ਸਾਡੇ ਪ੍ਰਧਾਨ ਮਲਕਰ ਖੜਕਾ ਜੀ ਨੂੰ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਪ੍ਰਧਾਨ ਦੀ ਵੱਧ ਤੋਂ ਵੱਧ ਤਰੱਕੀ ਹੋਵੇ ਅਤੇ ਬੁਲੰਦੀਆਂ ਤੇ ਖੜੇ ਅਤੇ 2027 ਦੇ ਵਿੱਚ ਸਾਰੀ ਕਾਂਗਰਸ ਨੂੰ ਇਕੱਠਿਆਂ ਕਰੋ ਅਤੇ 2027 ਦੇ ਵਿੱਚ ਕੋਈ ਵੀ ਡੱਕ ਨਹੀਂ ਸਕਦਾ ਕਿ ਕਾਂਗਰਸ ਦੀ ਸਰਕਾਰ ਨਾ ਬਣੇ। ਅਗਰ ਜੇ ਅੱਡੋ ਪਾਟੀ ਰਹੇ ਤਾਂ ਇਹਦਾ ਨੁਕਸਾਨ ਸਾਨੂੰ ਹੋਣਾ ਵਾ। ਮੈਂ ਦੁਬਾਰਾ ਫੇਰ ਹਾਈ ਕਮਾਂਡ ਅਤੇ ਸ੍ਰੀ ਭੂਪੇਸ਼ ਬਘੇਲ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਦੇ ਸਾਰੇ ਗਿਲਵੇ ਸ਼ਿਕਵੇ ਸਾਰੀ ਕਾਂਗਰਸ ਦੇ ਦੂਰ ਕੀਤੇ ਜਾਣ ਅਤੇ ਸਾਰਿਆਂ ਨੂੰ ਇਹਨਾਂ ਨੂੰ ਇੱਕ ਮੰਚ ਤੇ ਬਹਾ ਕੇ 27 ਵਾਲੀ ਇਲੈਕਸ਼ਨ ਦੀ ਜਿੱਤ ਪ੍ਰਾਪਤ ਕੀਤੀ ਜਾਵੇ ਅਤੇ ਸਾਰੇ 117 ਹਲਕਿਆਂ ਦੇ ਵਿੱਚ ਇਹਨਾਂ ਨੂੰ ਡਿਊਟੀਆਂ ਇਹਨਾਂ ਦੀਆਂ ਲਾਈਆਂ ਜਾਣ ਅਤੇ ਆਪੋ ਆਪੋ ਹਲਕਿਆਂ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਨ ਅਤੇ ਲੋਕ ਜਿਹੜੇ ਦਿਨ ਰਾਤ ਇਹਨਾਂ ਦਾ ਜੇ ਕੋਈ ਦਰਵਾਜ਼ਾ ਖੜਕਾਵੇ ਤੇ ਬੂਹੇ ਖੁੱਲ੍ਹੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।